ਇਸ ਬਿਆਨ ਦੇਣ ਦੀ ਲੋੜ ਕੀ ਪੈ ਗਈ ਸੀ?
ਸਿੱਖ ਆਈਪੀਐਸ ਅਫਸਰ ਨੂੰ ਟੈਰਰਿਸਟ ਖਾਲਿਸਤਾਨੀ ਕਹੋਗੇ ਤੇ ਉਹਦੇ 'ਚ ਰਾਹੁਲ ਗਾਂਧੀ ਦਾ ਕੀ ਰੋਲ ਹੈ? ਰਾਜਸਥਾਨ, ਜੈਪੁਰ ਦੀਆਂ, ਗੰਗਾ ਨਗਰ ਦੀਆਂ ਕਿੰਨੀਆਂ ਘਟਨਾਵਾਂ ਜਿਨ੍ਹਾਂ ਦੇ ਵਿੱਚ ਆਪਣੇ ਸਿੱਖੀ ਦੇ ਵਿੱਚ ਕਕਾਰ ਉਤਰਵਾਏ। ਬੰਦੇ ਨੇ ਟਰਬਨ ਸਿੱਖ ਤੇ ਪੱਗ ਬੰਨੀ ਹੈ ਕਿਸੇ ਨੇ, ਦਸਤਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਾਈ ਹੈ ਤੇ ਉਹ ਖਾਲਿਸਤਾਨੀ ਹੋ ਗਿਆ। ਸਿੱਖੀ ਦਾ ਘਾਣ ਕਰਨ ਵਾਲੇ ਜਿਹੜੇ ਅਫਸਰ ਸੀ ਉਹਨਾਂ ਨੂੰ ਪੰਜਾਬ ਦੀ ਹਕੂਮਤ ਦੇ ਕੇ ਰੱਖੀ ਗਈ।
ਦੀ ਖਾਲਿਸਤਾਨ ਪੱਖੀਆਂ ਨੂੰ ਹੁਣ ਮੁਤਾਸਰ ਕਰਦੇ ਪਏ ਆ।
ਇਹਦੇ 'ਚ ਖਾਲਿਸਤਾਨ ਪੱਖੀ ਵਾਲੀ ਕਿਹੜੀ ਗੱਲ ਆ? ਕਾਂਗਰਸ ਗੁਨਾਹਗਾਰ ਰਹੀ ਇਹਦੀ, ਸਿੱਧੇ ਸਿੱਧੇ ਕਹਿਣਾ। ਲੇਕਿਨ ਹੁਣ ਜਿਹੜੀ ਉਹਦੀ ਸਟੇਟਮੈਂਟ ਹੈਗੀ ਆ, ਜਿਹੜਾ ਉਹਦਾ ਬਿਆਨ ਆ, ਉਸ ਸੰਦਰਭ ਦੇ ਬਿਆਨ ਦੇ ਮਾਇਨੇ ਵੀ ਬਹੁਤ ਹੈ।
ਤੇ ਕਦੀ ਕਹਿੰਦੇ ਕਿ ਇਹਨਾਂ ਵਾਸਤੇ ਰੈੱਡ ਕਾਰਪੇਟ ਵਿਛਾ ਦੇਣਾ, ਕਦੀ ਖਾਲਿਸਤਾਨੀ ਕਹਿ ਦਿੰਦੇ ਆ।
ਤੁਹਾਡੇ ਸਾਹਮਣੇ ਰਵਨੀਤ ਬਿੱਟੂ ਕਹਿ ਚੁੱਕਾ ਕਈ ਵਾਰੀ ਫਾਰਮਰਸ ਨੂੰ ਇਹ ਖਾਲਿਸਤਾਨੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਕਰਾਈ ਗਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋ ਗਈ। ਕਿੰਨਾ ਰੌਲਾ ਪਿਆ ਬਈ ਤੁਸੀਂ ਸਾਡੇ ਜਿਹੜੇ ਪਟਨਾ ਤੇ ਨੰਦੇੜ ਸਾਹਿਬ ਬੋਰਡ ਹੈਗੇ, ਤੁਸੀਂ ਉੱਥੇ ਹਿੰਦੂ ਲਾਤਾ ਹੁੰਦਾ ਪ੍ਰਸ਼ਾਸਕ, ਕਿੰਨਾ ਰੌਲਾ ਪਿਆ। ਕਾਂਗਰਸ ਨੇ ਉਹ ਜ਼ਖਮਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਔਰ ਅੱਜ ਉਸ ਜ਼ਖਮ ਨੂੰ ਕੁਝ ਹੱਦ ਤੱਕ ਕਾਂਗਰਸ ਭਰਨ 'ਚ ਕਾਮਯਾਬੀ ਹੋਈ ਹੈ।
ਵਿਦੇਸ਼ੀ ਧਰਤੀ ਤੇ ਰਾਹੁਲ ਗਾਂਧੀ ਦਾ ਇੱਕ ਬਿਆਨ ਜਾਰੀ ਹੁੰਦਾ, ਜਿਸ ਬਿਆਨ ਨੂੰ ਲੈ ਕੇ ਸਿੱਖਾਂ ਦੇ ਵਿੱਚ ਵੱਖ-ਵੱਖ ਕਿਸਮ ਦੇ ਬਿਆਨ ਸਾਹਮਣੇ ਆ ਰਹੇ ਨੇ, ਵੱਖ-ਵੱਖ ਕਿਸਮ ਦੀਆਂ ਮੱਤਾਂ ਸਾਹਮਣੇ ਆ ਰਹੀਆਂ ਨੇ। ਖਾਸ ਕਰਕੇ ਸੈਂਟਰ ਨਾਲ ਜੁੜੇ ਹੋਏ ਜਿਹੜੇ ਸਿੱਖ ਆਗੂ ਨੇ ਉਹ ਇਸ ਨੂੰ ਅਲੱਗਾ ਤੌਰ ਤੇ ਦੇਖ ਰਹੇ ਨੇ, ਜਦਕਿ ਦੂਜੇ ਪਾਸੇ ਜਿਹੜੇ ਨਾਰਮਲ ਜਾਂ ਕਹਿ ਦਈਏ ਕਿ ਬਾਕੀ ਪਾਰਟੀਆਂ ਨਾਲ ਤਾਲੁਕ ਰੱਖਣ ਵਾਲੇ ਸਿੱਖ ਆਗੂ ਨੇ ਉਹ ਇਸ ਬਿਆਨ ਨੂੰ ਅਲੱਗਾ ਤੌਰ ਤੇ ਦੇਖ ਰਹੇ ਨੇ। ਜੇ ਪੰਥਕ ਮੁੱਦਿਆਂ ਦੀ ਗੱਲ ਕਰ ਲਈਏ, ਪੰਥਕ ਸਿਆਸਤ ਦੀ ਗੱਲ ਕਰ ਲਈਏ, ਤਾਂ ਉਹਦੇ ਸਿਆਸਤਦਾਨ, ਜੇ ਬੀਬੀ ਜਗੀਰ ਕੌਰ ਦੀ ਗੱਲ ਕਰੀਏ ਜਾਂ ਉਹਨਾਂ ਦੇ ਨਾਲ ਦੇ ਕੁਝ ਲੀਡਰਸ ਨੇ ਉਹਨਾਂ ਦੀ ਗੱਲ ਕਰੀਏ, ਤਾਂ ਉਹਨਾਂ ਨੇ ਸ਼ਲਾਘਾ ਕੀਤੀ ਹੈ ਕਿ ਰਾਹੁਲ ਗਾਂਧੀ ਨੇ ਬੜੀ ਚੰਗੀ ਗੱਲ ਕਰ ਦਿੱਤੀ। ਉੱਥੇ ਦੂਜੇ ਪਾਸੇ ਸੈਂਟਰ ਨਾਲ ਜੁੜੇ ਹੋਏ ਸਿੱਖ ਆਗੂ ਇਸ ਗੱਲ ਦੀ ਪ੍ਰੋੜਤਾ ਕਰਦੇ ਪਏ ਆ, ਵਿਰੋਧਤਾ ਕਰਦੇ ਪਏ ਆ ਕਿ ਇਸ ਤਰ੍ਹਾਂ ਨਹੀਂ ਸੀ ਬੋਲਣਾ ਚਾਹੀਦਾ, ਇਦਾਂ ਦਾ ਕੁਝ ਹੈ ਹੀ ਨਹੀਂ। ਪਰ ਇਸ ਮਾਮਲੇ ਨੂੰ ਲੈ ਕੇ ਅਸਲ ਸੱਚ ਕੀ ਹੈ, ਗਰਾਊਂਡ ਰਿਐਲਿਟੀ ਕੀ ਹੈ, ਇਹ ਸਾਰਾ ਕੁਝ ਜਾਣਨਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਰਾਹੁਲ ਗਾਂਧੀ ਦਾ ਬਿਆਨ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹਦੇ ਪਿਛਲਾ ਅਸਲ ਕਾਰਨ ਕੀ ਹੈ, ਇਹ ਬਿਆਨ ਦੇਣ ਦਾ ਅਸਲ ਕਾਰਨ ਕੀ ਹੈ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅੱਛਾ, ਰਾਹੁਲ ਗਾਂਧੀ ਡਾਕਟਰ ਸਾਹਿਬ ਜਿਹੜਾ ਬਿਆਨ ਦਿੰਦੇ ਨੇ, ਇਹਦੇ ਬਾਰੇ ਤਾਂ ਹੁਣ ਤਾਂ ਬਹੁਤ ਗੱਲਾਂ ਹੋ ਗਈਆਂ। ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਇਸ ਬਿਆਨ ਦੇਣ ਦੀ ਲੋੜ ਕੀ ਪੈ ਗਈ ਸੀ, ਇਹ ਬਿਆਨ ਦਿੱਤਾ ਕਿਉਂ ਗਿਆ, ਇਹਦੇ ਪਿੱਛੇ ਤੁਸੀਂ ਕੀ ਮਾਈਂਡਸੈਟ ਦੇਖਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਜਿਹੜੀ ਹੈ ਕਿ ਜਿੰਨੀ ਦੇਰ ਕੇਂਦਰ ਸਰਕਾਰ 'ਚ ਸੱਤਾ 'ਚ ਰਹੀ ਹੈ, ਖਾਸ ਕਰਕੇ ਜਿਹੜਾ ਦੌਰ ਉੱਨੀ ਸੌ ਛਿਆਹਠ ਤੋਂ ਬਾਅਦ ਦਾ, ਪੰਜਾਬੀ ਸੂਬ ਉੱਨੀ ਸੌ ਸੰਤਾਲੀ ਤੋਂ ਬਾਅਦ ਦਾ ਹੀ ਲਾ ਲਓ, ਛਿਆਹਠ ਕਿਉਂ, ਛਿਆਹਠ ਤੋਂ ਬਾਅਦ ਦਾ ਦੌਰ ਹੈ ਜਿਹੜਾ, ਉਹ ਪੰਜਾਬ ਦੇ ਜਿਹੜੀ ਸਿੱਖ ਕਮਿਊਨਿਟੀ ਹੈ ਉਹਦਾ ਇੰਦਰਾ ਗਾਂਧੀ ਦੇ ਵਿਰੋਧ ਔਰ ਇੰਦਰਾ ਗਾਂਧੀ ਦਾ ਹਰ ਜਗ੍ਹਾ ਦੇ ਉੱਤੇ ਉਹਨੂੰ ਟਸ ਟੱਕਰ ਦੇਣਾ,
ਹੂੰ ਹੂੰ ਹੂੰ
ਉਹਦਾ ਵਿਰੋਧ ਜਿਹੜਾ ਲਗਾਤਾਰ ਕਈ ਸਾਲ ਚੱਲਿਆ ਤੇ ਉਹਦਾ ਸੰਤਾਪ ਪੰਜਾਬ ਨੇ ਭੋਗਿਆ ਤੇ ਕਾਂਗਰਸ ਨੇ ਸਿੱਖਾਂ ਨੂੰ ਉਦੋਂ ਸਿੱਖਾਂ ਦੇ ਨਾਲ ਕਾਫੀ ਜਿਹੜਾ ਵਾ, ਮਤਲਬ ਜਿਵੇਂ ਆਪਾਂ ਕਹੀਏ ਕਿ ਧਰਮ ਦੇ ਅੰਦਰ ਲੜਾਈ ਪਵਾਉਣ ਦੀ ਕੋਸ਼ਿਸ਼ ਕੀਤੀ। ਕਾਂਗਰਸ ਗੁਨਾਹਗਾਰ ਰਹੀ ਇਹਦੀ, ਸਿੱਧੇ ਸਿੱਧੇ ਕਹਿਣਾ ਕਿ ਕਈ ਵਾਰ ਸਰਕਾਰਾਂ ਭੰਗ ਵੀ ਹੋਈਆਂ, ਡੈਮੋਕ੍ਰੈਟਿਕ ਜਿਹੜੀਆਂ ਲੋਕਤੰਤਰ ਪ੍ਰਕਿਰਿਆ ਨਾਲ ਚੁਣੀਆਂ ਸਰਕਾਰਾਂ, ਉਹ ਕਾਂਗਰਸ ਨੇ ਭੰਗ ਕੀਤੀਆਂ। ਅਕਾਲੀ ਦਲ ਨੂੰ ਕਈ ਵਾਰ ਤੋੜਨ ਦੀ ਕੋਸ਼ਿਸ਼ ਹੋਈ, ਸ਼੍ਰੀ ਦਰਬਾਰ ਸਾਹਿਬ ਦਾ ਅਟੈਕ ਹੋਇਆ, ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਫੇਕ ਸਿੱਖਾਂ ਦੇ ਐਨਕਾਊਂਟਰ ਹੋਏ, ਇਹਨਾਂ ਦੇ ਉੱਤੋਂ ਕਾਂਗਰਸ ਭੱਜ ਨਹੀਂ ਸਕਦੀ ਹੈ। ਉੱਨੀ ਸੌ ਚੁਰਾਸੀ ਦੇ ਦੰਗੇ ਹੋਏ, ਦਿੱਲੀ ਦੰਗੇ ਹੋਏ, ਪੂਰੇ ਦੇਸ਼ 'ਚ ਹੋਏ, ਸਿੱਖਾਂ ਦੀ ਨਸਲ ਕੁਸ਼ੀ ਦੀ ਹੋਈ, ਮਤਲਬ ਕੋਸ਼ਿਸ਼ ਕੀਤੀ ਗਈ, ਟਾਇਰ ਪਾ ਕੇ ਸੜ ਗਏ। ਇਹ ਇੱਕ ਜ਼ਖਮ ਹੈ ਜਿਨ੍ਹਾਂ ਨੂੰ ਕਦੇ ਭਰਿਆ ਨਹੀਂ ਜਾ ਸਕਦਾ ਤੇ ਇਹਦਾ ਸਿੱਧਾ ਸਿੱਧਾ ਦੋ ਜਿਹੜਾ ਵਾ ਉਹ ਜ਼ਿੰਮੇਦਾਰ ਕਾਂਗਰਸ ਹੈ, ਕਿਉਂਕਿ ਹਕੂਮਤ ਕਾਂਗਰਸ ਦੀ ਸੀ, ਕਾਂਗਰਸ ਨੇ ਰਾਜ ਕੀਤਾ ਤੇ ਕਾਂਗਰਸ ਨੇ ਹੀ ਜਿਹੜਾ ਸ਼੍ਰੀ ਦਰਬਾਰ ਸਾਹਿਬ ਤੇ ਉਹਨਾਂ ਦੀ ਹਕੂਮਤ 'ਚ ਹੀ ਅਟੈਕ ਹੋਇਆ। ਲੇਕਿਨ ਗੱਲ ਇਹ ਹੈ ਕਿ ਕਾਂਗਰਸ ਦੇ ਉਸ ਅਟੈਕ ਤੋਂ ਬਾਅਦ ਜਦੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਜੇ ਆਪਾਂ ਸੋਚੀਏ ਤਾਂ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਹਕੂਮਤ 'ਚ ਆਈ ਹੈ ਆਪਣੀ ਫੁੱਲ ਮੈਜੋਰਟੀ ਦੇ ਨਾਲ, ਜਿਹਦੇ ਵਿੱਚ ਉਹਨਾਂ ਨੂੰ ਕਿਸੇ ਸਹਿਯੋਗੀ ਪਾਰਟੀ ਦੀ ਲੋੜ ਨਹੀਂ ਪਈ। ਉਸ ਤੋਂ ਪਹਿਲਾਂ ਕੁਛ ਦੇਰ ਜਦੋਂ ਦੌਰ ਆਇਆ ਤੇ ਕਾਂਗਰਸ ਨੇ ਆਪਣੇ ਜਿਹੜੇ ਆ ਉਹ ਦਰਦ, ਜਿਹੜੇ ਆਪਣੇ ਜ਼ਖਮ ਦਿੱਤੇ ਆ, ਉਹਨਾਂ ਨੂੰ ਭਰਨ ਦੀ ਕਾਫੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੂੰ ਸੂਬੇ ਆਪਣੇ ਦੇਸ਼ ਦਾ ਦੋ ਵਾਰ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣਾਇਆ। ਹਾਲਾਂਕਿ ਉਹਦਾ ਜਿਹੜਾ ਗਾਂਧੀ ਪਰਿਵਾਰ ਨੂੰ ਬੜਾ ਉਹਦਾ ਝੇਲਣਾ ਵੀ ਪਿਆ, ਡਾਕਟਰ ਪ੍ਰਣਬ ਮੁਖਰਜੀ ਵੱਲੋਂ ਵਿਰੋਧ ਵੀ ਬੜਾ ਝੇਲਣਾ ਪਿਆ ਔਰ ਅੰਤਮ ਸਮੇਂ ਜਦੋਂ ਡਾਕਟਰ ਪ੍ਰਣਬ ਮੁਖਰਜੀ ਰਾਸ਼ਟਰਪਤੀ ਵੀ ਸੀਗੇ, ਉਹ ਵੀ ਆਰ ਐਸ ਐਸ ਔਰ ਬੀਜੇਪੀ ਦੇ ਨਾਲ ਮਿਲ ਕੇ ਕਾਂਗਰਸ ਨੂੰ ਬੋਲਦੇ ਹੀ ਰਹੇ ਔਰ ਉਹ ਇਸੇ ਕਰਕੇ ਦਰਦ ਸੀਗਾ ਕਿ ਤੁਸੀਂ ਮੈਨੂੰ ਪ੍ਰਾਈਮ ਮਿਨਿਸਟਰ ਨਹੀਂ ਬਣਾਇਆ, ਮੈਨੂੰ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬਣਾਇਆ, ਜਦ ਕਿ ਮੈਂ ਬਣਨਾ ਚਾਹੁੰਦਾ ਸੀ, ਤੁਸੀਂ ਡਾਕਟਰ ਮਨਮੋਹਨ ਸਿੰਘ ਨੂੰ ਬਣਾਇਆ। ਤੇ ਕਾਂਗਰਸ ਦੀ ਇਹ ਕੋਸ਼ਿਸ਼ ਸੀ ਕਿ ਜੋ ਇੰਦਰਾ ਗਾਂਧੀ ਨੇ ਔਰ ਜੋ ਨਸਲਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂ ਜੋ ਦਰਬਾਰ ਸਾਹਿਬ ਤੇ ਅਟੈਕ ਹੋਇਆ, ਜੋ ਰਾਜੀਵ ਗਾਂਧੀ ਦੇ ਬੋਲ ਸੀ ਸਿੱਖਾਂ ਬਾਰੇ ਵੀ ਵੱਡਾ ਪੇੜ ਡਿੱਗਦਾ ਤੇ ਉੱਥੇ ਹੁੰਦਾ ਹੈ, ਬਾਕੀ ਨੁਕਸਾਨ ਹੁੰਦੇ ਨੇ, ਉਹਨੂੰ ਭਰਨ ਦੀ ਕੋਸ਼ਿਸ਼ ਕੀਤੀ। ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਵੀ ਲਗਾਇਆ ਵਿੱਚ, ਮਤਲਬ ਕਹਿਣ ਦਾ ਮਕਸਦ ਕਾਂਗਰਸ ਵੱਲੋਂ ਕੋਸ਼ਿਸ਼ ਕੀਤੀ ਗਈ ਔਰ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਉਣ ਦਾ ਨੁਕਸਾਨ ਵੀ ਕਾਂਗਰਸ ਨੇ ਝੇਲਿਆ। ਔਰ ਕਿਉਂਕਿ ਉਹ ਇੱਕ ਬਹੁਤ ਸੁਲਝੇ ਹੋਏ, ਇੱਕ ਪੜ੍ਹੇ ਲਿਖੇ ਸਕਾਲਰ ਬੰਦੇ ਸੀ, ਉਹ ਕੋਈ ਡਾਕਟਰ ਮਨਮੋਹਨ ਸਿੰਘ ਉਹ ਚਤੁਰ, ਚਲਾਕ, ਝੂਠ ਬੋਲਣ ਵਾਲੀ ਸ਼ਖਸੀਅਤ ਨਹੀਂ ਹੈਗੇ ਸੀਗੇ, ਕਿਉਂਕਿ ਉਹ ਇੱਕ ਜੇ ਆਪਾਂ ਕਿਹਾ ਜਾਵੇ ਤੇ ਡਾਕਟਰ ਮਨਮੋਹਨ ਸਿੰਘ ਦੀਆਂ ਐਗਜ਼ਾਮਪਲਾਂ ਕਿ ਉਹ ਉਹ ਜਿਹੜੇ ਆ ਕਿੱਥੋਂ ਯੂਨੀਵਰਸਿਟੀਜ਼ ਦੇ ਵਿੱਚੋਂ ਜਿਹੜੇ ਆ ਉਹ ਪੀ ਐਚ ਡੀ ਕਰਕੇ ਇਕਨੋਮਿਕਸ ਦੇ ਉੱਤੇ, ਉਹਨਾਂ ਵਰਗੀ ਅੱਜ ਤੱਕ ਵਰਲਡ ਦੇ ਵਿੱਚ ਕੋਈ ਉਹਨਾਂ ਕੋਲ ਬ੍ਰੇਨ ਨਹੀਂ ਹੈਗਾ ਕਿਸੇ ਕੋਲ। ਲੇਕਿਨ ਜੇ ਉਹਨੂੰ ਕਹੀਏ ਕਿ ਉਹ ਐਜ਼ ਏ ਪੋਲੀਟੀਕਲ ਟੂਲ ਸੀਗੇ ਡਾਕਟਰ ਮਨਮੋਹਨ ਸਿੰਘ, ਉਹ ਕੋਈ ਪੋਲੀਟੀਕਲ ਨਹੀਂ ਸੀਗੇ। ਹੁੰਦੇ ਤੇ ਫਿਰ ਸੀਬੀਆਈ ਦੇ ਵਿੱਚ, ਜਿਵੇਂ ਹੁਣ ਆ ਸੁਪਰੀਮ ਕੋਰਟ ਨੇ ਕੱਲ੍ਹ ਵੀ ਕਿਹਾ ਕਿ ਕੇਜਰੀਵਾਲ ਵਾਲੇ ਮਾਮਲੇ 'ਚ ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਹੈ, ਕੱਲ੍ਹ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਸੀਬੀਆਈ ਹੈਗੀ ਉਹ ਪਿੰਜਰੇ ਦੇ ਵਿੱਚ ਬੰਦ ਤੋਤੇ ਦੀ ਤਰ੍ਹਾਂ। ਔਰ ਮੈਨੂੰ ਜਿੱਥੇ ਤੱਕ ਮੈਂ ਦਸ ਸਾਲ ਡਾਕਟਰ ਮਨਮੋਹਨ ਸਿੰਘ ਦਾ ਕਾਰਜਕਾਲ ਦੇਖਿਆ, ਮੈਨੂੰ ਨਹੀਂ ਲੱਗਦਾ ਕਿ ਹਿੰਦੁਸਤਾਨ ਦੀਆਂ ਕਨਸਟੀਟਿਊਸ਼ਨਲ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਸੀ ਉਹਨੂੰ ਕੋਈ ਢਾਹਾ ਲੱਗਣ ਦਿੱਤਾ ਡਾਕਟਰ ਮਨਮੋਹਨ ਸਿੰਘ ਨੇ, ਕਿਉਂਕਿ ਉਹ ਆਪ ਵੀ ਇੱਕ ਕਨਸਟੀਟਿਊਸ਼ਨਲ ਸਬਜੈਕਟ ਨੂੰ ਔਰ ਕਨਸਟੀਟਿਊਸ਼ਨ ਦੇ ਉਹ ਰਾਖੇ ਸੀਗੇ। ਨਾ ਤਾਂ ਉਹਨਾਂ ਨੇ ਜੁਡੀਸ਼ਰੀ ਜੁਡੀਸ਼ਰੀ ਦੇਖੋ, ਪਹਿਲੀ ਵਾਰ ਸੀ ਕਿ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਦੇ ਵਿੱਚ ਜਿਹੜੀ ਸੰਵਿਧਾਨਿਕ ਇੰਸਟੀਟਿਊਸ਼ਨ ਸੀ ਕੈਗ, ਉਹਨੇ ਹੀ ਪ੍ਰਧਾਨ ਮੰਤਰੀ ਖਿਲਾਫ ਰਿਪੋਰਟ ਦੇ ਦਿੱਤੀ। ਤੇ ਹੁਣ ਕਿਤੇ ਕੈਗ ਅੱਜ ਰਿਪੋਰਟ ਦੇ ਕੇ, it's it's not a easy job ਕਿ ਮਤਲਬ ਜੇ ਜੁਡੀਸ਼ਰੀ ਉਹਨਾਂ ਦੇ ਖਿਲਾਫ ਕਰ ਰਹੀ ਸੀ ਟੂ ਜੀ ਦੇ ਵਿੱਚ ਕੋਲਾ ਸਕੈਮ 'ਚ, ਉਹਨਾਂ ਨੇ ਓਪਨ ਉਸ ਚੀਜ਼ ਨੂੰ ਫੇਸ ਕੀਤਾ, ਮਤਲਬ ਉਹਨਾਂ ਨੇ ਜੁਡੀਸ਼ਰੀ ਤੇ ਵੀ ਪ੍ਰੈਸ਼ਰ ਨਹੀਂ ਪਾਇਆ। ਲੇਕਿਨ ਮੈਂ ਤੁਹਾਨੂੰ ਇਹ ਕਹਿੰਦਾ, ਜੇ ਉਹਦੀ ਜਗ੍ਹਾ ਕੋਈ ਚਤੁਰ ਚਲਾਕ ਜਾਂ ਪ੍ਰਣਬ ਮੁਖਰਜੀ ਪ੍ਰਧਾਨ ਮੰਤਰੀ ਹੁੰਦੇ ਤੇ ਬਹੁਤ ਕੁਝ ਉਲਟ ਪੁਲਟ ਹੋ ਜਾਣਾ ਸੀ, ਕਈ ਲੋਕਾਂ ਨੂੰ ਫਿਰ ਸਜ਼ਾ ਵੀ ਹੋ ਜਾਣੀਆਂ ਸੀ ਕੇਸਾਂ 'ਚ। ਲੇਕਿਨ ਕਹਿਣ ਦਾ ਮੇਰਾ ਮਕਸਦ ਸਿਰਫ ਇਹ ਹੈ ਕਿ ਕਾਂਗਰਸ ਨੇ ਉਹ ਜ਼ਖਮਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਔਰ ਅੱਜ ਉਸ ਜ਼ਖਮ ਨੂੰ ਕੁਝ ਹੱਦ ਤੱਕ ਕਾਂਗਰਸ ਭਰਨ 'ਚ ਕਾਮਯਾਬੀ ਹੋਈ ਹੈ। ਤਦੇ ਹੀ ਤੁਸੀਂ ਦੇਖੋ ਪੰਜਾਬ ਦੇ ਵਿੱਚ ਅੱਤਵਾਦ ਦੇ ਕਾਲੇ ਦੌਰ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸੌਰੀ ਸਤਾਰਾਂ ਦੇ ਵਿੱਚ ਕਾਂਗਰਸ ਦੀ ਗੌਰਮੈਂਟ ਬਣੀ, ਦੋ ਵਾਰ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਬਣੇ। ਚਲੋ ਬੇਅੰਤ ਸਿੰਘ ਵਾਲੀ ਸਰਕਾਰ ਨੂੰ ਆਪਾਂ ਰਹਿਣ ਦਿੰਦੇ ਹਾਂ, ਉਦੋਂ ਕੋਈ ਵਿਰੋਧੀ ਖੜਾ ਨਹੀਂ ਹੋਇਆ ਸੀ। ਕਾਂਗਰਸ ਦੇ ਹੁਣ ਵੀ ਮੈਂਬਰ ਪਾਰਲੀਮੈਂਟ ਜਿੱਤੇ ਨੇ, ਠੀਕ ਹੈ। ਸੋ ਕਿਤੇ ਨਾ ਕਿਤੇ ਸਾਰੇ ਸਿੱਖ ਚਿਹਰੇ ਨੇ, ਸਿੱਖਾਂ ਦੀ ਸਿੱਖ ਸਟੇਟ 'ਚੋਂ ਜਿੱਤੇ ਨੇ, ਕੋਸ਼ਿਸ਼ ਕੀਤੀ ਹੈ, ਲੇਕਿਨ ਸਿੱਖਾਂ ਦੇ ਉਹ ਜ਼ਖਮ ਭਰੇ ਨਹੀਂ ਜਾ ਸਕਦੇ। ਸਿੱਖਾਂ ਦੇ ਕਿਉਂ? ਜਿਹੜੇ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਤੋਂ ਲੈ ਕੇ ਦਸਵੇਂ ਪਾਤਸ਼ਾਹ, ਗਿਆਰ੍ਹਵੇਂ ਪਾਤਸ਼ਾਹ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੂੰ ਫਾਲੋਅਰਸ ਨੇ, ਉਹ ਕਿੱਦਾਂ ਜ਼ਖਮ ਭਰੇ ਜਾ ਸਕਦੇ? ਸੋ ਮੈਂ ਉਸ ਸਬਜੈਕਟ ਤੋਂ ਥੋੜ੍ਹਾ ਜਿਹਾ ਅੱਗੇ ਇਹ ਆਨਾ ਕਿ ਰਾਹੁਲ ਗਾਂਧੀ ਦਾ ਸਟੇਟਮੈਂਟ ਜਿਹੜਾ ਹੁਣ ਬਿਆਨ ਹੈ, ਉਹ ਮੌਜੂਦਾ ਦੌਰ ਦੇ ਸੰਦਰਭ ਦੇ ਵਿੱਚ ਬਹੁਤ ਹੈ। ਕਾਂਗਰਸ ਪੁਰਾਣੇ ਟਾਈਮ ਤੇ ਦੋਸ਼ੀ ਸੀ, ਲੇਕਿਨ ਹੁਣ ਜਿਹੜੀ ਉਹਦੀ ਸਟੇਟਮੈਂਟ ਹੈਗੀ ਆ, ਜਿਹੜਾ ਉਹਦਾ ਬਿਆਨ ਹੈ, ਉਹ ਸੰਦਰਭ ਦੇ ਬਿਆਨ ਦੇ ਮਾਇਨੇ ਵੀ ਬਹੁਤ ਹੈ। ਕਾਰਨ ਕੀ ਹੈ, ਹੁਣ ਤੁਹਾਨੂੰ ਦੱਸਦਾ ਕਿ ਹਿੰਦੁਸਤਾਨ ਦੇ ਪਾਰਲੀਮੈਂਟ ਵਿੱਚ ਬੈਠੀ ਇੱਕ ਬੀਬੀ ਕੰਗਣਾ ਰਣੌਤ ਇਹ ਕਵੇ ਕਿ ਇਹ ਖਾਲਿਸਤਾਨੀ ਹੈ, ਇਹ ਕਵੇ ਕਿ ਇਹਨਾਂ ਦੀਆਂ ਬੁੜੀਆਂ ਸੌ ਸੌ ਰੁਪਏ 'ਚ ਖਰੀਦੀਆਂ ਜਾਂਦੀਆਂ। ਔਰ ਕਿੱਦਾਂ ਕਿਸਾਨੀ ਅੰਦੋਲਨ ਹੋਇਆ, ਉਹਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ, ਨਰਿੰਦਰ ਮੋਦੀ ਨੇ, ਮੈਂ ਸ਼ਲਾਘਾ ਕਰਦਾ, ਉਹਨਾਂ ਨੇ ਮਾਫੀ ਮੰਗੀ, ਲੇਕਿਨ ਕੰਗਨਾ ਰਣੌਤ ਦੇ ਅਲਫਾਜ਼ ਕੀ ਸੀ ਤੇ ਕੀ ਉਹਦੇ 'ਤੇ ਕਾਰਵਾਈ ਹੋਈ, ਮੈਨੂੰ ਦੱਸੋ। ਹੁਣ ਵੀ ਉਹਨਾਂ ਨੇ ਤਾਜੀ ਇੱਕ ਵਿਵਾਦਤ ਬਿਆਨ ਦਿੱਤਾ ਕਿ ਇਹ ਉੱਥੇ ਰੇਪ ਹੋਏ, ਉੱਥੇ ਮਰਡਰ ਕਰਕੇ ਲਾਸ਼ਾਂ ਟੰਗੀਆਂ ਗਈਆਂ। ਤੁਸੀਂ ਫਿਰ ਇਹਨਾਂ ਤੋਂ ਵੀ ਆਪਾਂ ਥੋੜ੍ਹਾ ਅੱਗੇ ਚੱਲ ਜਾਈਏ, ਮੌਜੂਦਾ ਦੌਰ ਦੇ ਵਿੱਚ ਕਿਉਂ ਰਾਹੁਲ ਗਾਂਧੀ ਨੂੰ ਇਹ ਗੱਲਾਂ ਕਹਿਣੀਆਂ ਪੈ ਰਹੀਆਂ ਆ? ਹੁਣ ਤੁਸੀਂ ਦੇਖੋ, ਪਿੱਛੇ ਕਲਕੱਤੇ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਸੀ, ਸਿੱਖ ਆਈ ਪੀ ਐਸ ਸੀਗਾ, ਵੀਡੀਓ ਵਾਇਰਲ ਹੋਈ ਹੈ ਤੇ ਉਹਨੂੰ ਬੀਜੇਪੀ ਦੇ ਲੀਡਰ ਕਹਿ ਰਹੇ ਤੂੰ ਖਾਲਿਸਤਾਨੀ ਆ। ਇੰਡੀਅਨ ਪੁਲਿਸ ਸਰਵਿਸਿਜ਼ ਨੂੰ ਕਲੀਅਰ ਕਰਕੇ, ਇਸ ਦਾ ਮਤਲਬ ਜੇ ਕੋਈ ਬੰਦੇ ਨੇ ਟਰਬਨ ਸਿੱਖ ਤੇ ਪੱਗ ਬੰਨ੍ਹੀ ਹੈ, ਕਿਸੇ ਨੇ ਦਸਤਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਖਾਈ ਹੈ, ਤੇ ਉਹ ਖਾਲਿਸਤਾਨੀ ਹੋ ਗਿਆ। ਤੁਸੀਂ ਇੱਕ ਆਈਪੀਐਸ ਨੂੰ ਟੈਰਰਿਸਟ ਕਹਿ ਰਹੇ ਹੋ, ਤੁਸੀਂ ਉਹਨੂੰ ਟੈਰਰਿਸਟ ਕਹਿ ਰਹੇ ਹੋ, ਫਿਰ ਇਹ ਕਿੱਧਰ ਦੇਸ਼ ਕਿੱਧਰ ਜਾ ਰਿਹਾ, ਤੁਸੀਂ ਮੈਨੂੰ ਦੱਸੋ। ਆ ਹੁਣ ਤੁਹਾਡੇ ਸਾਹਮਣੇ ਤਿੰਨ ਸੀਗੇ ਸਿੱਖ ਫਾਰਮਰਸ ਜਾ ਰਹੇ ਸੀਗੇ, ਉਹਨਾਂ ਨੂੰ ਰੋਕਿਆ ਗਿਆ। ਚਲੋ ਜ਼ਿਆਦਾ ਯਾਰ ਆਪਾਂ ਕਹੀਏ ਕਿ ਇਹ ਬੜੇ ਛੋਟੇ ਲੋਕ ਆ, ਇਹਨਾਂ ਨੂੰ ਆਪਾਂ ਰੋਕ ਸਕਦੇ ਹਾਂ। ਹੁਣ ਮੈਨੂੰ ਦੱਸੋ, Tanmanjeet Singh Dhesi, he is a first first member parliament U K ਦਾ ਜਿਹੜਾ ਟਰਬਨ ਵਾਲਾ ਮੈਂਬਰ ਪਾਰਲੀਮੈਂਟ ਹੈ। ਉਹ ਇੰਗਲੈਂਡ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਆਏ, ਉਹਨਾਂ ਕੋਲ ਓ ਸੀ ਆਈ ਕਾਰਡ ਤੇ ਉਹਨਾਂ ਨੂੰ ਚਾਰ ਘੰਟੇ ਉੱਥੇ ਬਿਠਾ ਕੇ ਰੱਖਿਆ ਗਿਆ। ਮੈਂਬਰ ਪਾਰਲੀਮੈਂਟ ਬਾਰੇ ਵਿਧਾਨ ਸਭਾ 'ਚ ਪਾਸ ਹੈ ਬਈ ਉਹ ਸਟੇਟ ਗੈਸਟ ਹੈ, ਬਈ ਜੇ ਅਦਰ ਕੰਟਰੀ ਦਾ ਕੋਈ ਬੰਦਾ ਬਾਹਰੋਂ ਆਂਦਾ ਹੈ, ਰਿਪਰੈਜ਼ੈਂਟੇਟਿਵ ਕੋਈ ਆਂਦਾ ਹੈ, ਤੇ ਉਹ ਸਾਡਾ ਸਟੇਟ ਗੈਸਟ ਹੋਏਗਾ। ਤੁਸੀਂ ਉਹਨੂੰ ਚਾਰ ਘੰਟੇ ਖੱਜਲ ਖਰਾਬ ਕੀਤਾ, ਉਹਨੇ ਕਿਤੇ ਕਦੀ ਫੋਰਨ ਮਿਨਿਸਟਰੀ ਗੱਲ ਕਰ, ਕਦੀ ਉੱਥੇ ਗੱਲ ਕਰ। ਇਹਦਾ ਮਤਲਬ ਕੀ ਹੈ? ਚਲੋ ਮੈਂ ਇਹਦਾ ਮਤਲਬ ਕੀ ਉਹ ਫਸਟ ਪਗੜੀਧਾਰੀ ਮੈਂਬਰ ਪਾਰਲੀਮੈਂਟ ਸੀ ਯੂਕੇ ਦਾ, ਕੀ ਉਹਨੇ ਫਾਰਮਰਸ ਦੀ ਫੇਵਰ ਦੇ ਵਿੱਚ ਸਟੇਟਮੈਂਟਸ ਦਿੱਤੀਆਂ ਸੀਗੀਆਂ? ਉਹਨੇ ਲੋਕ ਉੱਥੇ ਦੀ ਸੰਸਦ ਦੇ ਵਿੱਚ ਗੱਲ ਚੁੱਕੀ ਸੀਗੀ? ਚਲੋ ਇਸ ਤੋਂ ਵੀ ਥੋੜ੍ਹਾ ਹੋਰ ਅੱਗੇ ਚਲੇ ਜਾਈਏ ਆਪਾਂ, ਥੋੜ੍ਹਾ ਹੋਰ ਅੱਗੇ ਚੱਲ ਜਾਂਦੇ ਹਾਂ। ਆ ਲਖੀਮਪੁਰ ਖੀਰੀ ਦਾ ਪਿਛਲੇ ਸਾਲ ਦਾ ਮਾਮਲਾ, ਉੱਥੇ ਦੇ ਐਸ ਐਚ ਓ ਨੇ ਸਿੱਖ ਨੂੰ ਕਹਿਤਾ you are a terrorist, Khalistani ਹੈ ਤੂੰ। ਇੱਕ ਵਰਦੀਧਾਰੀ ਇੰਸਪੈਕਟਰ ਜਿਹਦੇ ਲਖੀਮਪੁਰ ਖੀਰੀ ਜਿਹਦੇ ਮੋਢਿਆਂ ਦੇ ਉੱਤੇ ਜਸਟਿਸ ਡਿਲੀਵਰ ਕਰਨਾ, ਤੁਸੀਂ ਉਹ ਕਹਿ ਰਹੇ ਆ ਵੀ ਤੂੰ ਖਾਲਿਸਤਾਨੀ ਹੈ। ਫਿਰ ਇਹਨਾਂ ਤੋਂ ਵੀ ਹੋਰ ਆਪਾਂ ਅੱਗੇ ਚੱਲ ਜਾਈਏ, ਐਗਜ਼ਾਮੀਨੇਸ਼ਨਸ ਦੇ ਵਿੱਚ ਰਾਜਸਥਾਨ, ਜੈਪੁਰ ਦੀਆਂ, ਗੰਗਾ ਨਗਰ ਦੀਆਂ ਕਿੰਨੀਆਂ ਘਟਨਾਵਾਂ ਜਿਨ੍ਹਾਂ ਦੇ ਵਿੱਚ ਆਪਣੇ ਸਿੱਖੀ ਦੇ ਵਿੱਚ ਕਕਾਰ ਉਤਰਵਾਏ ਗਏ। ਇਹ ਛੋਟੀਆਂ ਘਟਨਾਵਾਂ ਤੁਸੀਂ ਦੱਸੋ ਇਹਦੇ ਨਾਲ ਕਿੰਨਾ, ਮੈਨੂੰ ਇਹ ਦੱਸੋ, ਜਿਸ ਜਿਸ ਮੇਰੇ ਭਾਈ ਵੀਰ ਨੇ, ਭੈਣ ਨੇ ਅੰਮ੍ਰਿਤ ਛਕਿਆ, ਉਹਦੇ ਲਈ ਉਸ ਤੋਂ ਵੱਡੀ ਚੀਜ਼ ਕਿਹੜੀ ਹੈ ਕਿ ਉਹਦੇ ਉਹਨਾਂ ਨੂੰ ਬਹਿਣ ਹੀ ਨਹੀਂ ਦਿੱਤਾ ਗਿਆ।
ਉਹਨਾਂ ਨੂੰ ਤਾਂ ਬਹਿਣ ਨਹੀਂ ਦਿੱਤਾ ਗਿਆ।
ਫਿਰ ਤੁਸੀਂ ਆਪਾਂ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਹੋਰ ਅੱਗੇ ਚੱਲ ਜਾਈਏ। ਚਲੋ ਮੈਂ ਕਿਸੇ ਸਰਕਾਰ ਤੇ ਸਵਾਲ ਨਹੀਂ ਚੁੱਕਦਾ, ਮੈਨੂੰ ਦੱਸੋ ਹਿੰਦੁਸਤਾਨ 'ਚ ਅੱਜ ਅਗਰ ਡਿਸੀਜਨ ਮੇਕਰਸ ਹੈਗੇ ਆ, ਉਹਨਾਂ ਦੇ ਵਿੱਚ ਕਿਹੜਾ ਟਰਬਨ ਧਾਰੀ ਜਾਂ ਕਿਹੜਾ ਸਿੱਖ ਹੈ ਜਿਹੜਾ ਬਹੁਤ ਵੱਡਾ ਹਿੰਦੁਸਤਾਨ ਦਾ ਡਿਸੀਜਨ ਮੇਕਰ ਹੈ? ਲੈਟ ਕੰਪਲੀਟ ਕਰੋ ਮੇਰੇ ਨਾਲ ਇਸ ਚੀਜ਼ ਤੇ ਮੈਂ ਡਿਬੇਟ ਕਰਨ ਲਈ ਵੀ ਤਿਆਰ ਹਾਂ। ਹਾਂ, ਮੰਤਰੀ ਮੰਡਲ 'ਚ ਹੈਗੇ ਆ, ਹਰਦੀਪ ਪੁਰੀ ਨੇ, ਰਵਨੀਤ ਬਿੱਟੂ ਨੇ। ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਇਹ ਲੋਕ ਵੀ ਨੇ, ਇਹ ਲੋਕਾਂ ਦੀ ਵਿਚਾਰਧਾਰਾ ਕੀ ਹੈ? ਮੈਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਵਿਚਾਰਧਾਰਾ ਕੀ ਹੈ? ਹੁਣ ਤੁਹਾਡੇ ਸਾਹਮਣੇ ਰਵਨੀਤ ਬਿੱਟੂ ਕਹਿ ਚੁੱਕਾ ਕਈ ਵਾਰੀ ਫਾਰਮਰਸ ਨੂੰ ਇਹ ਖਾਲਿਸਤਾਨੀ ਹੈ। ਰਵਨੀਤ ਬਿੱਟੂ ਦੇ ਅਲਫਾਜ਼ ਹੈ।
ਉਹ ਤਾਂ ਦੋ ਤਿੰਨ ਵਿਚਾਰਧਾਰਾ ਰੱਖਦੇ, ਕਦੀ ਕਹਿੰਦੇ ਕਿ ਇਹਨਾਂ ਵਾਸਤੇ ਰੈੱਡ ਕਾਰਪੇਟ ਵਿਛਾ ਦੇਣਾ, ਕਦੀ ਖਾਲਿਸਤਾਨੀ ਕਹਿ ਦਿੰਦੇ ਆ।
ਕਹਿ ਦਿੰਦੇ ਨਾ ਜੀ, ਰਵਨੀਤ ਬਿੱਟੂ ਕਹਿ ਚੁੱਕੇ ਆ, ਕਈ ਕਿਸਾਨਾਂ ਨਾਲ ਟਕਰਾਅ ਵੀ ਹੋ ਚੁੱਕਾ। ਸੋ ਮੈਂ ਇਸ ਗੱਲ ਤੋਂ ਕਹਿਣਾ ਕਿ ਹੁਣ ਤੁਸੀਂ ਆਪਾਂ ਇਹਨਾਂ ਤੋਂ ਵੀ ਥੋੜਾ ਮਨ ਦੇ ਵਿੱਚ ਕਈ ਵਾਰੀ ਮੈਂ ਸੋਚ ਰਿਹਾ ਸੀ ਬੈਠਾ ਤੁਹਾਡੇ ਨਾਲ ਗੱਲ ਕਰਦੇ ਕਰਦੇ ਬਈ ਸਿੱਖ ਕਨਸਟੀਟਿਊਸ਼ਨ ਜਾਂ ਸਿੱਖ ਆਰਗੇਨਾਈਜੇਸ਼ਨਸ ਨੂੰ ਆਪਾਂ ਢਾਹ ਕੇ ਨਾਲ ਲਾਇਆ ਗਿਆ। ਤੁਸੀਂ ਇਹ ਦੇਖੋ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਕਰਾਈ ਗਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋ ਗਈ। ਕਿੰਨਾ ਰੌਲਾ ਪਿਆ ਬਈ ਤੁਸੀਂ ਸਾਡੇ ਜਿਹੜੇ ਪਟਨਾ ਨਾਂਦੇੜ ਸਾਹਿਬ ਬੋਰਡ ਹੈਗੇ, ਤੁਸੀਂ ਉੱਥੇ ਹਿੰਦੂ ਲਾਤਾ ਹੁੰਦਾ ਪ੍ਰਸ਼ਾਸਕ, ਕਿੰਨਾ ਰੌਲਾ ਪਿਆ। ਮੈਂ ਇਹ ਗੱਲ ਤੋਂ ਜਿਹੜਾ ਨਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਦੇਸ਼ ਦੇ ਵਿੱਚ ਅਲਪਸੰਖਿਅਕਾਂ ਦੇ ਖਿਲਾਫ ਇੱਕ ਮਾਹੌਲ ਬਿਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਨਾ, ਇਹ ਬੜਾ ਖਤਰਨਾਕ ਹੈ। ਔਰ ਇਹ ਖਾਸ ਕਰਕੇ ਇਹਦੇ ਵਿੱਚ ਤੁਸੀਂ ਇੰਨਾ ਹੋ ਰਿਹਾ ਕਿਉਂਕਿ ਹਿੰਦੂ ਸਿੱਖ ਦੇ ਵਿੱਚ ਤਾਂ ਡਿਫਰੈਂਸ ਹੀ ਇੰਨੀ ਗਾ, ਸਿਰਫ ਤੇ ਸਿਰਫ ਡਿਫਰੈਂਸ ਇੰਨਾ ਹੈ ਕਿ ਸਿੱਖ ਦੇ ਸਿਰ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਤਾਰ ਸਜਾਤੀ ਤੋਂ ਸਿੱਖ ਹੋ ਗਿਆ, ਬਾਕੀ ਤਾਂ ਸਾਰੇ ਹਿੰਦੂ ਹੀ ਆ। ਸਾਰੇ ਉਹਨਾਂ ਨੂੰ ਦਸਤਾਰ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੀ ਤੁਸੀਂ ਖਾਲਸੇ ਦੀ ਲੜਾਈ ਲੜਨੀ ਆ, ਫੜੋ ਹਥਿਆਰ। ਤੇ ਉਹ ਹਥਿਆਰ ਹਿੰਦੂਆਂ ਦੇ ਰੱਖਿਆ ਲਈ ਚੱਕੇ ਆ ਸਿੱਖਾਂ ਨੇ, ਠੀਕ ਹੈ ਨਾ? ਹਿੰਦੂਆਂ ਦੀ ਰੱਖਿਆ ਲਈ ਚੱਕੇ ਆ। ਹਿੰਦੂਆਂ ਦੀ ਰੱਖਿਆ ਲਈ ਹੀ ਜਿਹੜੀਆਂ ਗੁਰੂ ਮਹਾਰਾਜ ਨੇ ਕੁਰਬਾਨੀਆਂ ਦਿੱਤੀਆਂ। ਹੋਰ ਮੈਨੂੰ ਇਹ ਦੱਸੋ, ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੀ ਮੁਗਲਾਂ ਨਾਲ ਕੀ ਦੁਸ਼ਮਣੀ ਆ? ਮੁਗਲਾਂ ਨਾਲ ਤਾਂ ਇਹੀ ਦੁਸ਼ਮਣੀ ਸੀ ਕਿ ਮੈਂ ਹਿੰਦੂ ਧਰਮ ਦੀ, ਮੈਂ ਖਾਲਸਾ ਧਰਮ ਦੀ, ਸਿੱਖ ਧਰਮ ਦੀ ਮੈਂ ਰੱਖਿਆ ਕਰਨੀ ਆ, ਮੈਂ ਜ਼ਬਰ ਦੇ ਖਿਲਾਫ ਹਾਂ, ਮੈਂ ਜ਼ੁਲਮ ਦੇ ਖਿਲਾਫ ਹਾਂ। ਸਿਰਫ ਇਹੀ ਇਹੀ ਹੈ ਨਾ ਲੜਾਈ। ਸੋ ਜਿਹੜਾ ਮਾਹੌਲ ਮੌਜੂਦਾ ਦੌਰ 'ਚ ਸਿਰਜਿਆ ਜਾ ਰਿਹਾ ਜਾਂ ਬਣਾਇਆ ਜਾ ਰਿਹਾ, ਇਹ ਰਾਹੁਲ ਗਾਂਧੀ ਦਾ ਸੰਦਰਭ ਇਹਨਾਂ ਨਾਲ ਹੈ। ਲੇਕਿਨ ਗੱਲ ਇਹ ਹੈ ਕਿ ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਮੈਂ ਨਾਂ ਨਹੀਂ ਲੈਣਾ। ਹੁਣ ਮੈਨੂੰ ਇਹ ਦੱਸੋ, ਸ਼੍ਰੋਮਣੀ ਅਕਾਲੀ ਦਲ ਤਾਂ ਸਿੱਖਾਂ ਦੀ ਨਿਰੋਲ ਪੰਥਕ ਪਾਰਟੀ ਹੈ, ਉਹ ਉਹਨਾਂ ਦੇ ਰਾਜ 'ਚ ਕੀ ਹੋਇਆ? ਜਿੰਨਾ ਸਿੱਖਾਂ ਦੇ ਉੱਤੇ ਜਿਹੜੇ ਟੌਰਚਰ ਕਰਨ ਵਾਲੇ, ਸਿੱਖੀ ਦਾ ਘਾਣ ਕਰਨ ਵਾਲੇ ਜਿਹੜੇ ਅਫਸਰ ਸੀ, ਉਹਨਾਂ ਨੂੰ ਪੰਜਾਬ ਦੀ ਹਕੂਮਤ ਦੇ ਕੇ ਰੱਖੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਈਆਂ ਗਈਆਂ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਸਿੱਖ ਜਿਹੜੇ ਆ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ, ਤਰਵੰਜਾ ਔਰ ਚੌਵੀ।
ਤਰਵੰਜਾ ਤੇ ਚੌਵੀ ਕਿੰਨੇ ਹੋ ਗਏ? ਸਤੱਤਰ। ਸਤੱਤਰ ਸਾਲ ਹੋ ਗਏ, ਅੱਜ ਵੀ ਸਿੱਖ ਕੌਮ ਉਸ ਲਈ ਸੰਘਰਸ਼ ਕਰ ਰਹੀ ਹੈ। ਔਰ ਇਹ ਭਾਵੇਂ ਸਰਕਾਰ ਕਿਸੇ ਦੀ ਵੀ ਆਵੇ, ਬਈ ਮੈਂ ਨਹੀਂ ਸਮਝਦਾ ਕਿ ਇਹਨਾਂ ਨੂੰ ਇਨਸਾਫ ਮਿਲਦਾ।
ਅੱਛਾ ਡਾਕਟਰ ਸਾਹਿਬ, ਇੱਕ ਨਾ ਜਦੋਂ ਜਦੋਂ ਇਹ ਬਿਆਨ ਆਉਂਦਾ ਹੈ ਤਾਂ ਉਸ ਤੋਂ ਬਾਅਦ ਗੁਰਪਤਵੰਤ ਪੰਨੂ ਦਾ ਜ਼ਿਕਰ ਆ ਜਾਂਦਾ ਹੈ, ਉਹਦੇ ਉਹਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਸ਼ਲਾਘਾ ਕੀਤੀ ਗਈ ਹੈ, ਚੰਗੀ ਚੰਗੀ ਗੱਲ ਬੋਲੀ ਗਈ ਹੈ। ਮਤਲਬ ਗੱਲ ਇੱਥੇ ਆ ਗਈ ਕਿ ਹੁਣ ਇਹ ਕਿਹਾ ਜਾ ਰਿਹਾ ਰਾਹੁਲ ਗਾਂਧੀ ਖਾਲਿਸਤਾਨ ਪੱਖੀਆਂ ਨੂੰ ਹੁਣ ਮੁਤਾਸਰ ਕਰਦੇ ਪਏ ਆ।
ਨਹੀਂ, ਇਹਦੇ 'ਚ ਖਾਲਿਸਤਾਨ ਪੱਖੀ ਵਾਲੀ ਕਿਹੜੀ ਗੱਲ ਆ? ਹਿੰਦੁਸਤਾਨ ਦੇ ਵਿੱਚ ਜੇ ਇੱਕ ਆਈਪੀਐਸ ਅਫਸਰ ਨੂੰ, ਸਿੱਖ ਆਈਪੀਐਸ ਅਫਸਰ ਨੂੰ ਟੈਰਰਿਸਟ ਖਾਲਿਸਤਾਨੀ ਕਹੋਗੇ ਤੇ ਉਹਦੇ 'ਚ ਰਾਹੁਲ ਗਾਂਧੀ ਦਾ ਕੀ ਰੋਲ ਹੈ? ਮੈਨੂੰ ਦੱਸੋ ਕੀ ਰੋਲ ਆ, ਮੈਨੂੰ ਸਮਝਾਓ। ਉਹਦੇ 'ਚ ਗੁਰਪਤਵੰਤ ਸਿੰਘ ਪੰਨੂ ਦਾ ਕੀ ਰੋਲ ਆ? ਮੈਨੂੰ ਇਹ ਦੱਸ ਦਿਓ ਕੀ ਰੋਲ ਹੈਗਾ, ਮੈਨੂੰ ਸਮਝ ਆ ਜਾਏ ਕਿ ਗੁਰਪਤਵੰਤ ਸਿੰਘ ਪੰਨੂ ਦਾ ਰੋਲ ਹੈ ਕਿ ਉਹਨੇ ਉਹਨੂੰ ਆਈਪੀਐਸ ਭਰਤੀ ਕਰਾਇਆ, ਜਾਂ ਰਾਹੁਲ ਗਾਂਧੀ ਦਾ ਰੋਲ ਆ ਉਹਨੂੰ ਆਈਪੀਐਸ ਭਰਤੀ ਕਰਾਇਆ। ਜਿਹੜਾ ਲੋਕਾਂ ਦਾ ਮਾਈਂਡ ਸੈੱਟ ਦੇਸ਼ ਦੇ ਵਿੱਚ ਬਣਾਇਆ ਜਾ ਰਿਹਾ, ਜੋ ਲੋਕਾਂ ਦੇ ਦਿਮਾਗ 'ਚ ਭਰਿਆ ਜਾ ਰਿਹਾ, ਉਹ 'ਚੋਂ ਬਾਹਰ ਆਉਣ ਦੀ ਲੋੜ ਹੈ। ਉਹਦੇ 'ਚੋਂ ਤੁਸੀਂ ਬਾਹਰ ਨਿਕਲਾਂਗੇ ਤੇ ਫਿਰ ਆਪਣਾ ਦੇਸ਼ ਤਰੱਕੀ ਕਰੂਗਾ, ਕਿਉਂਕਿ ਸਿੱਖ ਕੌਮ ਦਾ ਇਤਿਹਾਸ ਕੁਰਬਾਨੀਆਂ ਭਰਿਆ। ਮੈਂ ਅੱਗੇ ਵੀ ਕਹਿੰਦਾ ਹਟਿਆ ਕਈ ਵਾਰੀ, ਭਗਤ ਸਿੰਘ, ਊਧਮ ਸਿੰਘ, ਸਿੰਘ ਲੱਗਦਾ ਪਿੱਛੇ, ਉਹ ਸਿੱਖ ਸੀਗੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਮੈਂ ਈਸ਼ਰ ਸਿੰਘ ਦਾ ਹੁਣ ਪਿੱਛੇ ਜਿਹੇ ਬੋਲ ਕੇ ਹਟਿਆ, ਜਿਹੜੇ ਸਾਰਾਗੜ੍ਹੀ ਵਾਲੇ ਆ ਯਾਰ, ਇਹ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਅਸੀਂ ਅੱਜ ਇੱਥੇ ਮੌਜਾਂ ਕਰ ਰਹੇ ਹਾਂ, ਖੁੱਲ੍ਹੇ ਪੰਜਾਬ 'ਚ ਘੁੰਮ ਰਹੇ ਹਾਂ, ਬੋਲਣ ਦੀ ਆਜ਼ਾਦੀ ਆ, ਲਿਖਣ ਦੀ ਆਜ਼ਾਦੀ ਆ, ਨੱਚਣ ਦੀ ਆਜ਼ਾਦੀ, ਗਾਉਣ ਦੀ ਆਜ਼ਾਦੀ, ਘੁੰਮਣ ਦੀ ਆਜ਼ਾਦੀ, ਸਾਰੀ ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਨਾਲ ਮਿਲੀਆਂ। ਜੇ ਅੱਜ ਅਸੀਂ ਕਹੀ ਜਾਈਏ ਕਿ ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਹਾਂ ਜਿਹੜੇ ਟੈਰਰਿਸਟ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਹੁਣ ਤੁਸੀਂ ਮੈਨੂੰ ਇਹ ਦੱਸੋ, ਦਰਦ ਲੱਗੂਗਾ ਮੇਰੀ ਇਹ ਲਾਈਨਾਂ ਨਾਲ? ਲੱਗਦਾ ਲੱਗ ਜੇ, ਮੈਂ ਨਹੀਂ ਪਰਵਾਹ ਕਰਦਾ। ਜਿਨ੍ਹਾਂ ਨੇ ਤਾਂ ਬਿਲਕਿਸ ਬਾਨੋ ਦਾ ਰੇਪ ਕੀਤਾ, ਸੋ ਉਹਨਾਂ ਉੱਤੇ ਦੋਸ਼ ਹੈ, ਉਹਨਾਂ ਨੂੰ ਤਾਂ ਤੁਸੀਂ ਉੱਥੋਂ ਜੇਲ੍ਹ ਚੋਂ ਬਾਹਰ ਕੱਢ ਲਿਆ। ਜਿਹੜੇ ਜੇਲ੍ਹਾਂ ਦੇ ਵਿੱਚ ਸਜ਼ਾ ਪੂਰੀਆਂ ਕਰ ਚੁੱਕੇ ਆ ਔਰ ਅੱਜ ਵੀ ਸਜ਼ਾ ਪੂਰੀਆਂ ਕਰਨ ਤੋਂ ਬਾਅਦ ਵੀ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਛੁਡਾਉਣ ਲਈ ਦੋ ਸਾਲ ਤੋਂ ਮੋਰਚਾ ਲੱਗਾ ਹੋਇਆ, ਉਹ ਸਿੱਖ ਲੋਕ ਨੇ, ਬੰਦੀ ਸਿੱਖ ਨੇ। ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਬਈ ਸਮਝੌਤਾ ਐਕਸਪ੍ਰੈਸ ਬਲਾਸਟ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਬਾਅਦ ਦੇ ਵਿੱਚ ਸਾਧਵੀ ਜਿਹੜੀ ਹੈ ਪ੍ਰਗਿਆ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਕੀਤਾ ਗਿਆ ਸਭ ਕੁਝ, ਉਹਨਾਂ ਨੂੰ ਦੇਸ਼ ਦੀ ਸੰਸਦ 'ਚ ਬੈਠੀ, ਉਹਦੇ ਉੱਤੇ ਤਾਂ ਕੋਈ ਫਾਲਤੂ ਕਾਰਵਾਈ ਨਹੀਂ ਹੋਈ। ਕਿੰਨਾ ਉਹਨਾਂ ਨੇ ਮਹਾਤਮਾ ਗਾਂਧੀ ਦੇ ਬਾਰੇ ਕਿੰਨਾ ਕੁਝ ਬੋਲਿਆ, ਲੇਕਿਨ ਜਿਹੜੇ ਇੱਥੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਜੀ ਇਹਦੇ ਉੱਤੇ ਕਾਰਵਾਈ ਕਰ ਦਿਓ। ਇਹ ਕੀ ਹੈ? ਇਹ ਡਿਸਕ੍ਰਿਮੀਨੇਸ਼ਨ ਨਹੀਂ ਤੇ ਇਹਨੂੰ ਕੀ ਪਰਿਭਾਸ਼ਾ 'ਚ ਕੀ ਕਵਾਂਗੇ? ਇਹ ਕੀ ਹੈ ਦੱਸੋ? ਸਾਰੇ ਦੇਸ਼ ਲਈ ਇੱਕ ਕਾਨੂੰਨ ਹੈ। ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਨਾ ਮਰਜ਼ੀ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੀ ਸਾਰੇ ਸ਼ਲਾਘਾ ਕਰਦੇ ਨੇ, ਲੇਕਿਨ ਜਦੋਂ ਵਿੱਚੋਂ ਪ੍ਰਗਿਆ ਵਰਗੀਆਂ ਸਾਧਵੀ ਜਾਂ ਹੋਰ ਆ ਕੇ ਜੇ ਬੋਲਦੀ ਹੈ ਮੰਡੀ ਵਾਲੀ ਮੈਡਮ ਜਿਹੜੀ ਕੰਗਨਾ ਰਣੌਤ ਬੋਲਦੀ ਹੈ, ਤੇ ਸਿੱਖਾਂ ਦੇ ਜ਼ਖਮ ਜਿਹੜੇ ਉਹ ਹਰੇ ਹੋ ਜਾਂਦੇ ਆ। ਜਿਵੇਂ ਰਾਹੁਲ ਗਾਂਧੀ ਜਦੋਂ ਬੋਲੇ ਆ ਸਿੱਖਾਂ ਦੇ ਜ਼ਖਮ ਹਰੇ ਹੁੰਦੇ, ਯਾਦਾਂ ਆਉਂਦੀਆਂ, ਇੱਦਾਂ ਇਹਨਾਂ ਦੇ ਵੀ ਤਾਂ ਬੋਲਣ ਨਾਲ ਜ਼ਖਮ ਹਰੇ ਹੁੰਦੇ ਹੀ ਆ ਨਾ।
ਇਹ ਚੀਜ਼ਾਂ ਉਹ ਜਿਹੜੀਆਂ ਰਾਹੁਲ ਗਾਂਧੀ ਨੂੰ ਲੈ ਕੇ ਫਿਲਹਾਲ ਤੁਹਾਡੇ ਸਾਹਮਣੇ ਰੱਖਣੀਆਂ ਜ਼ਰੂਰੀ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗਾ। ਤੁਸੀਂ ਰਾਹੁਲ ਗਾਂਧੀ ਦੇ ਬਿਆਨ ਨਾਲ ਸਹਿਮਤ ਹੋ ਨਹੀਂ ਹੋ, ਆਪਣੇ ਕਮੈਂਟਸ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।